Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਹੋ।
ਐਂਡ ਮੈਂ ਅੱਜ ਦਾ ਆਪਣਾ ਵਲੌਗ ਕੀਤਾ ਸਟਾਰਟ। ਮੈਂ ਚੱਲੀ ਸੀ ਕੰਮ ਤੇ ਐਂਡ ਮੈਂ ਸੋਚਿਆ ਕਿ ਆਪਣਾ ਵਲੌਗ ਨੂੰ ਸਟਾਰਟ ਕਰ ਲਵਾਂ।
ਵਲੌਗ ਸਟਾਰਟ ਕਰਨ ਨੂੰ ਤੂੰ ਕਿਹੜਾ ਚਾਬੀ ਲਾਉਣੀ ਸੀਗੀ?
ਸੋ ਐਵਰੀਵਨ, ਜਿਵੇਂ ਕਿ ਮੇਰਾ ਵਲੌਗ ਸੀਗਾ ਇੱਕ, ਅਸੀਂ ਗਏ ਸੀ ਨਾਨਕੇ, ਉਹ ਥੋੜ੍ਹਾ ਜਿਹਾ ਐਡੀਟਿੰਗ ਸਮੇਂ ਪ੍ਰੋਬਲਮ ਹੋ ਗਈ ਸੀ ਕਿ ਮੈਂ ਆਪਣਾ ਐਡਿਟ ਨਹੀਂ ਕਰ ਸਕੀ ਉਹਨੂੰ, ਯਾਨੀ ਕਿ ਕੀਤਾ ਸੀਗਾ, ਪਤਾ ਨਹੀਂ ਮੈਂ ਚੈੱਕ ਨਹੀਂ ਕੀਤਾ ਗਾ ਅਤੇ ਉਹ ਅੱਗੇ ਵੀਡੀਓ ਨਹੀਂ ਸਟਾਰਟ ਹੋਈ, ਇਕੱਲੀ ਵੋਇਸ ਹੀ ਆ ਰਹੀ ਸੀਗੀ, ਉਸ ਲਈ ਸੌਰੀ ਆ।
ਮੈਂ ਤਾਂ ਕਹਿੰਦੀ ਹਾਂ ਅੱਗੇ ਜਿੰਨੀਆਂ ਵੀ ਤੇਰੀਆਂ ਵੀਡੀਓਜ਼ ਆਉਣੀਆਂ ਨਾ, ਸਾਰੀਆਂ 'ਚ ਆਹੀ ਪ੍ਰੋਬਲਮ ਆਵੇ।
ਮੈਨੂੰ ਬਹੁਤ ਫੀਲ ਹੋਇਆ ਸੀ ਕਿਉਂਕਿ ਮੈਂ ਆਪਣੇ ਫੋਨ ਤੋਂ ਤਾਂ ਵਲੌਗ ਦੇਖਦੀ ਨਹੀਂ ਆਪਣੇ, ਹੈ ਨਾ, ਅਤੇ ਮੈਂ ਯਾਨੀ ਕਿ ਮੈਨੂੰ ਕਿਸੇ ਦਾ ਫੋਨ ਆਇਆ, ਉਹ ਕਹਿੰਦੇ ਕਿ ਮੈਂ ਕਿ ਤੁਹਾਡੀ ਵੀਡੀਓ ਨਹੀਂ ਚੱਲ ਰਹੀ। ਮੈਂ ਉਸੇ ਫਿਰ ਮੈਂ ਕਿਸੇ ਹੋਰ ਦੇ ਫੋਨ ਤੋਂ ਚੈੱਕ ਕੀਤਾ, ਵੀਡੀਓ ਸੱਚੀ ਨਹੀਂ ਚੱਲ ਰਹੀ ਸੀ। ਫਿਰ ਮੈਨੂੰ ਬਹੁਤ ਫੀਲ ਹੋਇਆ ਕਿ ਯਾਰ ਮੈਂ ਐਡਿਟ ਕੀਤੀ ਵੀਡੀਓ ਅਤੇ ਮਤਲਬ ਕਿ ਐਡੀਟਿੰਗ ਸਮੇਂ ਜਦੋਂ ਵੀਡੀਓ ਸੇਵ ਹੋ ਜਾਂਦੀ ਹੈ ਉਹ ਚੈੱਕ ਨਹੀਂ ਕੀਤੀ ਮੈਂ, ਉਹ ਮੈਨੂੰ ਚੈੱਕ ਕਰਨੀ ਚਾਹੀਦੀ ਸੀਗੀ।
ਵੀਡੀਓ ਤਾਂ ਮੈਂ ਐਡਿਟ ਕੀਤੀ ਸੀਗੀ, ਪਰ ਮੈਂ ਸੁਪਨੇ ਵਿੱਚ ਹੀ ਕਰਤੀ ਵੀਡੀਓ ਐਡਿਟ, ਕਿਉਂਕਿ ਮੈਂ ਜਦੋਂ ਵੀਡੀਓ ਐਡਿਟ ਕਰਨ ਬੈਠੀ ਸੀ ਨਾ, ਮੈਨੂੰ ਮੇਰੇ ਘਰ ਵਾਲੇ ਦੀ ਯਾਦ ਆ ਗਈ ਸੀ ਜਿਹਨੂੰ ਮੈਂ ਛੱਡ ਕੇ ਆਈ ਹਾਂ। ਉਹਦੇ ਨਾਲ ਬਣਾਈਆਂ ਰੀਲਸ ਅਤੇ ਫੋਟੋਆਂ ਖੋਲ੍ਹ ਕੇ ਬਹਿ ਗਈ ਸੀਗੀ ਅਤੇ ਉਹਨੂੰ ਯਾਦ ਕਰਕੇ ਰੋਂਦੀ ਰਹੀ ਮੈਂ। ਤਾਂ ਕਰਕੇ ਮੇਰੇ ਦਿਮਾਗ 'ਚੋਂ ਹੀ ਨਿਕਲ ਗਿਆ ਵੀ ਮੈਂ ਵੀਡੀਓ ਐਡਿਟ ਕਰਨੀ ਹੈ ਅਤੇ ਫਿਰ ਮੇਰਾ ਚੇਤਾ ਹੀ ਭੁੱਲ ਗਿਆ ਵੀਡੀਓ ਐਡਿਟ ਕਰਨ ਦਾ ਅਤੇ ਮੈਨੂੰ ਲੱਗਾ ਕਿਤੇ ਵੀ ਮੈਂ ਵੀਡੀਓ ਐਡਿਟ ਕਰਤੀ। ਅਤੇ ਜਦੋਂ ਮੈਂ ਵੀਡੀਓ ਪਬਲਿਕ ਕੀਤੀ ਅਤੇ ਫਿਰ ਕਿਸੇ ਨੇ ਜਦੋਂ ਵੀਡੀਓ ਦੇਖੀ, ਮੇਰੇ ਰਿਸ਼ਤੇਦਾਰ ਨੇ ਕਿਸੇ ਨੇ ਵੀ ਲਾ ਲਓ ਤੁਸੀਂ, ਅਤੇ ਉਹਨੇ ਫਿਰ ਮੈਨੂੰ ਫੋਨ ਲਾ ਕੇ ਦੱਸਿਆ ਵੀ ਤੇਰੀ ਵੀਡੀਓ ਐਂ ਕਰਕੇ ਸਹੀ ਐਡਿਟ ਨਹੀਂ ਹੋਈਗੀ। ਅਤੇ ਫਿਰ ਮੈਨੂੰ ਬੜਾ ਫੀਲ ਜਿਹਾ ਹੋਇਆ। ਫਿਰ ਮੈਂ ਸੋਚਿਆ ਵੀ ਅੱਜ ਤੋਂ ਬਾਅਦ ਜਦੋਂ ਵੀਡੀਓ ਐਡਿਟ ਕਰਿਆ ਕਰੂੰਗੀ ਨਾ, ਆਪਦੇ ਘਰ ਵਾਲੇ ਨੂੰ ਨਹੀਂ ਯਾਦ ਕਰਿਆ ਕਰਨਾ, ਉਹਦੀਆਂ ਫੋਟੋਜ਼ ਰੀਲਸ ਨਹੀਂ ਖੋਲ੍ਹਿਆ ਕਰਨੀਆਂ।
ਸੋ ਹੇਅਰ ਵਾਸ਼ ਕੀਤੀ ਸੀ, ਇਸ ਕਰਕੇ ਮੈਂ ਸੋਚਿਆ ਕਿ ਬੰਨ੍ਹ ਹੀ ਲਵਾਂ, ਐਵੇਂ ਉੱਡਣਗੇ ਫਿਰ, ਹਵਾ ਤਾਂ ਪਹਿਲਾਂ ਹੀ ਚੱਲ ਰਹੀ ਆ, ਕਿਤੇ ਮੈਂ ਹੀ ਨਾ ਉੱਡ ਜਾਵਾਂ। ਦੇਖ ਸਕਦੇ ਹੋ ਤੁਸੀਂ, ਮੈਨੂੰ ਨਾ ਕੱਲ੍ਹ ਲਾਈਵ ਦੇ ਵਿੱਚ ਮੈਸੇਜ ਆਇਆ, ਦੀਦੀ ਤੁਸੀਂ ਲਿਪਸਟਿਕ ਲਗਾਉਣਾ ਤੁਹਾਨੂੰ ਪਸੰਦ ਹੈ ਵੈਸੇ ਹੀ ਆਫਟਰ ਐਂਡ ਵੀਡੀਓ ਜਦੋਂ ਮੈਂ ਬਣਾਉਂਦੀ ਹੁੰਦੀ ਹਾਂ ਨਾ ਸ਼ਾਰਟ, ਤਾਂ ਲਿਪਸਟਿਕ ਲਗਾ ਲੈਂਦੀ। ਕਾਫੀ ਮੈਸੇਜ ਆਉਂਦੇ ਹੁੰਦੇ ਮੈਨੂੰ ਵੀ ਤੁਹਾਨੂੰ ਸ਼ੌਂਕ ਹੈ ਲਗਾਉਣ ਦਾ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ, ਸ਼ੌਂਕ ਪੂਰੇ ਕਰ ਰਹੇ ਹਾਂ, ਠੀਕ ਆ।
ਲਿਪਸਟਿਕਾਂ ਦਾ ਜਿਹੜਾ ਸ਼ੌਂਕ ਆ, ਇਹ ਤਾਂ ਇੱਕ ਬਹਾਨਾ ਬਸ। ਗੱਲ ਆ ਜਿਹੜੀ ਵੀ ਇਹਨੂੰ ਆਪਦੇ ਨਾ ਜਿਹੜੇ ਘਰ ਵਾਲੇ ਨੂੰ ਛੱਡ ਕੇ ਆਈ ਹੈ, ਉਹਦੀ ਯਾਦ ਆ ਜਾਂਦੀ ਹੈ ਵਿਚਾਰੇ ਦੀ, ਅਤੇ ਉਹਦੀ ਯਾਦ ਵਿੱਚ ਲਿਪਸਟਿਕ ਲਾ ਲੈਂਦੀ ਹੈ। ਹੁਣ ਉਹ ਨਾ ਤਾਂ ਉਹਨੂੰ ਫੋਨ ਕਰ ਸਕਦੀ ਨਾ ਮੈਸੇਜ ਕਰ ਸਕਦੀ ਹੈ, ਕਿਉਂਕਿ ਛੱਡ ਕੇ ਤਾਂ ਇਹ ਆਪ ਹੀ ਆਈ ਸੀਗੀ। ਫਿਰ ਹੁਣ ਲਿਪਸਟਿਕ ਲਾ ਕੇ ਵਿਚਾਰੀ ਸਾਰ ਲੈਂਦੀ ਹੈ। ਅਤੇ ਜੇ ਮੇਰੀ ਮੰਨੇ ਤਾਂ ਤੂੰ ਹਾਂ ਲਿਪਸਟਿਕ ਨਾ ਲਾਇਆ ਕਰ, ਇੱਦੂ ਚੰਗਾ ਤੂੰ ਜਿਹੜੇ ਤਵੇ ਚੁੱਲ੍ਹੇ ਵਾਲਾ ਤਵਾ ਹੁੰਦਾ ਉਹਦੇ ਥੱਲੋਂ ਕਾਲਸ ਲਾਹ ਕੇ ਲਾ ਲਿਆ ਕਰ, ਉਹ ਬਾਹਲੀ ਸੋਹਣੀ ਲੱਗੂਗੀ। ਕਿਉਂਕਿ ਇਹਦੇ ਨਾਲ ਤਾਂ ਬੁੱਲ ਐਂ ਲੱਗਦੇ ਆ ਜਿਵੇਂ ਸਿਗਰਟਾਂ ਬੀੜੀਆਂ ਪੀਂਦੀ ਹੁੰਦੀ ਆ ਤੂੰ।
ਜ਼ਰੂਰੀ ਨਹੀਂ ਹੁੰਦਾ ਯਾਰ ਹੈ ਨਾ ਵੀ ਬੰਦਾ ਜਿਹੜਾ ਸ਼ੌਂਕ ਆ ਪੂਰਾ ਕਰਨਾ ਚਾਹੀਦਾ ਆ, ਜਦੋਂ ਕੋਈ ਕੁਛ ਕਹਿੰਦਾ ਨਹੀਂ ਹੈਗਾ। ਵੈਸੇ ਮੈਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ, ਮੇਰੀ ਲਾਈਫ ਠੀਕ ਆ, ਮੈਂ ਜਿੱਦਾਂ ਵੀ ਆਪਣੀ ਲਾਈਫ ਵਿੱਚ ਜੋ ਵੀ ਕਰ ਰਹੀ ਹਾਂ, ਬਸ ਕੋਈ ਇੰਟਰਫੇਅਰ ਨਹੀਂ ਕਰਦਾ ਮੇਰੀ ਲਾਈਫ ਦੇ ਵਿੱਚ, ਠੀਕ ਆ। ਮੇਰੀ ਲਾਈਫ ਬਹੁਤ ਵਧੀਆ ਹੈ।
ਹਾਂ, ਉਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਵੀ ਤੂੰ ਆਪਦੇ ਸ਼ੌਂਕ ਹੀ ਪੂਰੇ ਕਰਦੀ ਆ। ਹੁਣ ਤੈਨੂੰ ਵਿਆਹ ਕਰਵਾ ਕੇ ਅਤੇ ਉਹਨੂੰ ਘਰ ਵਾਲੇ ਨੂੰ ਛੱਡਣ ਦਾ ਸ਼ੌਂਕ ਸੀਗਾ, ਉਹ ਤੂੰ ਪੂਰਾ ਕਰ ਲਿਆ। ਹੁਣ ਤੈਨੂੰ ਜਿਹੜਾ ਹੈਗਾ ਸ਼ੌਂਕ ਵੀ ਇੱਕ ਹੋਰ ਵਿਆਹ ਕਰਵਾਵਾਂ ਮੈਂ, ਅਤੇ ਉਹ ਵੀ ਤੂੰ ਸ਼ੌਂਕ ਆਪਦਾ ਛੇਤੀ ਪੂਰਾ ਕਰਕੇ ਦਿਖਾਏਂਗੀ ਸਾਨੂੰ, ਇਹਦੀ ਤਾਂ ਸਾਨੂੰ ਤੇਰੇ ਤੋਂ ਪੂਰੀ ਉਮੀਦ ਆ। ਇਹ ਤਾਂ ਸਾਨੂੰ ਪਤਾ ਹੀ ਹੈ ਵੀ ਤੈਨੂੰ ਕੋਈ ਰੋਕ ਟੋਕ ਨਹੀਂ ਗੀ, ਤੈਨੂੰ ਕੋਈ ਕੁਝ ਨਹੀਂ ਕਹਿੰਦਾ ਗਾ, ਨਾ ਹੀ ਤੇਰੇ ਘਰ ਦੇ ਕੁਛ ਕਹਿੰਦੇ ਆ। ਕਿਉਂਕਿ ਜੇ ਤੈਨੂੰ ਕੋਈ ਕੁਛ ਕਹਿੰਦਾ ਹੁੰਦਾ, ਕੋਈ ਰੋਕ ਟੋਕ ਕਰਦਾ ਨਾ, ਤਾਂ ਤੂੰ YouTube 'ਤੇ ਆਪਦਾ ਮੁਸ਼ਕ ਨਹੀਂ ਫੈਲਾਉਣਾ ਸੀਗਾ ਅਤੇ ਨਾ ਹੀ ਤੂੰ ਆਪਦੇ ਘਰ ਵਾਲੇ ਨੂੰ ਛੱਡ ਕੇ ਆਉਂਦੀ, ਜੇ ਉਹਨਾਂ ਦੀ ਰੋਕ ਟੋਕ ਹੁੰਦੀ ਤਾਂ। ਵੈਸੇ ਵੀ ਜੇ ਰੋਕ ਟੋਕ ਕਰ ਲੈਂਦੇ, ਤੂੰ ਕਿਹੜਾ ਉਹਨਾਂ ਦੀ ਮੰਨਣੀ ਸੀ।
ਕਿ ਮੈਂ ਕੱਲ੍ਹ ਵੀ ਲਾਈਵ ਦੇ ਵਿੱਚ ਕਿਹਾ ਸੀ, ਮੈਂ ਅੱਜ ਵੀ ਲਾਈਵ, ਮਤਲਬ ਕਿ ਅੱਜ ਵੀ ਬੋਲ ਰਹੀ ਹਾਂ ਵਲੌਗ ਵੀਡੀਓ ਦੇ ਵਿੱਚ, ਯਾਨੀ ਕਿ ਸ਼ਾਮ ਨੂੰ ਈਵਨਿੰਗ ਟਾਈਮ ਆਪਣਾ ਛੇ ਵਜੇ ਦਾ ਟਾਈਮ ਹੈ ਲਾਈਵ ਹੋਣ ਦਾ, ਹੈ ਨਾ। ਕਿਉਂਕਿ ਕਿਸੇ ਨੂੰ ਨਹੀਂ ਪਤਾ ਲੱਗਦਾ, ਆਡੀਅੰਸ ਜਿਹੜੀ ਆਪਣਾ ਮੈਨੂੰ ਕਮੈਂਟ ਕਰਦੀ ਹੈ ਡੇਲੀ ਦੇ ਡੇਲੀ ਦੇ ਵਲੌਗ ਦੇਖਦੀ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਿਹੜੇ ਟਾਈਮ ਲਾਈਵ ਹੁੰਦੀ ਹਾਂ, ਹੈ ਨਾ। ਕਈ ਜੋਬ 'ਤੇ ਹੁੰਦੇ ਆ, ਕਈ ਆਪਣਾ ਕੰਮ ਕਰ ਰਹੇ ਹੁੰਦੇ ਆ, ਜਿੱਦਾਂ ਕਿ ਸਤਿਗੁਰੂ ਚਾਹਲ। ਸੋ ਇਸ ਕਰਕੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਸ਼ਾਮ ਨੂੰ ਈਵਨਿੰਗ ਟਾਈਮ ਆਪਾਂ ਸਿਰਫ ਇੱਕ ਟਾਈਮ ਰੱਖ ਲੈਣਾ ਹੈ, ਛੇ ਵਜੇ ਆਪਾਂ ਲਾਈਵ ਹੋਇਆ ਕਰਨਾ ਆ ਜੀ YouTube 'ਤੇ। ਸੋ ਇਸ ਕਰਕੇ ਫੁੱਲ ਵਾਚ ਕਰਨਾ ਕਰਨਾ ਅਤੇ ਲਾਈਵ ਵਿੱਚ ਜਿਹੜੀ ਨਵੀਂ ਆਡੀਅੰਸ ਆ ਰਹੀ ਆ, ਲਵ you so ਮੱਚ ਆ, ਬਹੁਤ ਸੋਹਣੇ ਸੋਹਣੇ ਮੈਸੇਜ ਕਰਦੀ ਆ, ਹੈ ਨਾ।
ਇਹਨੂੰ ਕਹਿੰਦੇ ਆ ਆਪਦੇ ਚੈਨਲ 'ਤੇ ਲਾਈਵ ਹੋਣ ਦੀ ਪ੍ਰਮੋਸ਼ਨ ਆਪ ਹੀ ਕਰਨਾ, ਕਿਉਂਕਿ ਜੇ ਤੇਰੀ ਆਡੀਅੰਸ ਨੇ ਤੈਨੂੰ ਲਾਈਵ ਦੇਖਣਾ ਹੁੰਦਾ ਤਾਂ ਉਹ ਆਪ ਹੀ ਆ ਕੇ ਤੇਰਾ ਲਾਈਵ ਦੇਖ ਲੈਂਦੀ। ਜਦੋਂ ਵੀ ਤੂੰ ਲਾਈਵ ਹੋਏਂਗੀ, ਤੇਰਾ ਨੋਟੀਫਿਕੇਸ਼ਨ ਤੇਰੀ ਆਡੀਅੰਸ ਕੋਲ ਤਾਂ ਜਾਊਗਾ ਹੀ ਅਤੇ ਉਹ ਤੈਨੂੰ ਲਾਈਵ ਦੇਖ ਲੂਗੀ। ਤੈਨੂੰ ਇੱਦਾਂ ਆਪਦੀ ਵੀਡੀਓ ਦੇ ਵਿੱਚ ਕਹਿਣ ਦੀ ਲੋੜ ਨਹੀਂ ਪੈਣੀ ਸੀਗੀ ਵੀ ਹਾਂ ਮੇਰਾ ਲਾਈਵ ਆ ਕੇ ਦੇਖਿਆ ਕਰੋ ਅਤੇ ਮੈਂ ਇੰਨੇ ਵਜੇ ਲਾਈਵ ਆਊਂਗੀ।
ਨਾਲੇ ਵਾਸ਼ ਨਹੀਂ ਹੁੰਦਾ, ਵਾਚ ਹੁੰਦਾ।
ਵੀ ਘੱਟੋ ਘੱਟ ਯਾਰ ਇਸ ਕੰਮ ਦੇ ਲਈ ਨਾਲ ਕੋਈ ਬੰਦਾ ਹੋਣਾ ਚਾਹੀਦਾ ਹੈ <laughs> ਕੋਈ ਵੀ। ਮੈਨੂੰ ਲੱਗਦਾ ਹੁਣ ਮੈਨੂੰ ਰੱਖਣਾ ਪੈਣਾ ਸ਼ੂਟਰ ਲਈ, ਜੇ ਸ਼ੂਟਿੰਗ ਲਈ, ਜਿਵੇਂ ਕੋਈ ਮੇਰੀ ਵੀਡੀਓਜ਼ ਬਣਾ ਦਿਆ ਕਰੇ ਯਾਰ, ਜੇ ਕੋਈ ਲਾਈਵ ਹੁੰਦਾ ਕੋਈ ਪੜ੍ਹ ਦਿਆ ਕਰੇ ਵੈਸੇ।
ਆਹੋ, ਬਹੁਤ ਟਰੰਪ ਦੀ ਘਰ ਵਾਲੀ ਨਾ ਤੂੰ, ਜਿਹੜੇ ਤੈਨੂੰ ਆਪਦੇ ਨੇੜੇ ਤੇੜੇ ਬੰਦੇ ਚਾਹੀਦੇ ਆ, ਕੋਈ ਵੀਡੀਓ ਐਡਿਟ ਕਰਨ ਲਈ ਚਾਹੀਦਾ, ਕੋਈ ਲਾਈਵ ਕਰਨ ਲਈ ਚਾਹੀਦਾ ਅਤੇ ਕੋਈ ਤੈਨੂੰ ਲਾਈਵ ਵਿੱਚ ਆਏ ਜਿਹੜੇ ਕਮੈਂਟ ਆ, ਮੈਸੇਜ ਆ, ਉਹ ਪੜ੍ਹਨ ਲਈ ਚਾਹੀਦਾ ਤੈਨੂੰ। ਗੱਲ ਪਤਾ ਕੀ ਆ, ਇਹਨੂੰ ਜਿਹੜੇ ਆ ਮੈਸੇਜ ਕਮੈਂਟ ਜਿਹੜੇ ਪੜ੍ਹਨੇ ਨਹੀਂ ਆਉਂਦੇ ਗੇ, ਤਾਂ ਕਰਕੇ ਕਹਿੰਦੀ ਆ ਵੀ ਮੇਰੇ ਕੋਲ ਕੋਈ ਬੰਦਾ ਹੋਵੇ, ਕੋਈ ਵੀ ਪਾਰਟਨਰ ਹੋਵੇ ਹੈਂ, ਅਤੇ ਜਿਹੜਾ ਮੈਨੂੰ ਮੈਸੇਜ ਪੜ੍ਹ ਪੜ੍ਹ ਕੇ ਦੱਸੀ ਜਾਵੇ ਅਤੇ ਮੈਂ ਉਹਨਾਂ ਦੇ ਅਗਾਂਹ ਜਵਾਬ ਦੇਈ ਜਾਵਾਂ, ਕਿਉਂਕਿ ਜਿੱਥੇ ਇਹਨੂੰ ਨਹੀਂ ਪੜ੍ਹਨਾ ਆਉਂਦਾ ਨਾ, ਇਹ ਉਹਨਾਂ ਦੇ ਜਵਾਬ ਹੀ ਨਹੀਂ ਦਿੰਦੀ।
ਸੋ ਇੱਕ ਮੈਨੂੰ ਇਹ ਵੀ ਯਾਨੀ ਕਿ ਲਾਈਵ ਦੇ ਵਿੱਚ ਕਿਸੇ ਨੇ ਕਿਹਾ ਸੀ ਕਿ ਤੁਸੀਂ ਇੰਸਟਾਗ੍ਰਾਮ 'ਤੇ ਲਾਈਵ ਕਦੋਂ ਹੋਣਾ। ਇੰਸਟਾਗ੍ਰਾਮ 'ਤੇ ਦੇਖੋ ਯਾਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਇੰਸਟਾਗ੍ਰਾਮ 'ਤੇ ਲਾਈਵ ਹੋਵਾਂ, ਠੀਕ ਆ। ਮੇਰੇ ਕੋਲ ਤਾਂ ਟਾਈਮ ਹੀ ਓਨਾ ਕੁ ਹੁੰਦਾ ਕਿ ਬਸ ਮੈਂ ਆਪਣਾ YouTube ਨੂੰ ਹੀ ਫੋਕਸ ਕਰ ਰਹੀ ਹਾਂ, ਹੈ ਨਾ। ਬਾਕੀ ਇੰਸਟਾਗ੍ਰਾਮ 'ਤੇ ਵੀ ਰੀਲਸ ਜਿੱਦਾਂ ਕਿ ਮੈਂ ਡੇਲੀ ਦੀਆਂ ਪਾਉਂਦੀ ਹੁੰਦੀ ਹਾਂ, ਵੀ ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ। ਇੰਸਟਾ ਤਾਂ ਮੇਰੇ ਕੋਲ ਟਾਈਮ ਨਹੀਂ ਹੈਗਾ ਗਾ, ਜਿਹੜੇ ਟਾਈਮ ਮਰਜ਼ੀ ਵੀਡੀਓ ਮੈਂ ਪਾ ਦਿੰਦੀ ਹੁੰਦੀ ਹਾਂ।
ਕਿਉਂ ਤੁਸੀਂ ਸਾਰੇ ਜਣੇ ਵਿਚਾਰੇ ਨੂੰ ਤੰਗ ਕਰਦੇ ਆ? ਉਹ ਤੁਹਾਨੂੰ YouTube 'ਤੇ ਇੱਕ ਵੀਡੀਓ ਪਾ ਦਿੰਦੀ ਹੈ, ਲਾਈਵ ਹੋ ਜਾਂਦੀ ਹੈ, ਇੰਨਾ ਨਹੀਂ ਬਹੁਤ ਤੁਹਾਡੇ ਵਾਸਤੇ? ਤੁਹਾਨੂੰ ਪਤਾ ਨਹੀਂ ਗਾ ਉਹ ਟਰੰਪ ਦੀ ਘਰ ਵਾਲੀ ਹੈ ਅਤੇ ਮੋਦੀ ਦੀ ਸਾਲੀ ਲੱਗਦੀ ਹੈ, ਇੰਨਾ ਬਿਜ਼ੀ ਰਹਿੰਦੀ ਹੈ ਵਿਚਾਰੀ, ਹੁਣ ਇੰਨਾ ਟਾਈਮ ਕਿੱਥੇ ਕੱਢੇ ਉਹ ਤੁਹਾਡੇ ਵਾਸਤੇ? ਵੱਡੇ ਵੱਡੇ ਲੋਕਾਂ ਨਾਲ ਇਹਦੀ ਬਹਿਣੀ ਉੱਠਣੀ ਹੈ। ਇਹਨੇ ਫਿਰ ਮੀਟਿੰਗਾਂ 'ਚ ਵੀ ਜਾਣਾ ਹੁੰਦਾ, ਦੇਸ਼ਾਂ ਵਿਦੇਸ਼ਾਂ 'ਚ ਸੈਰ ਕਰਨ ਵੀ ਜਾਣਾ ਹੁੰਦਾ, ਘੁੰਮਣ ਫਿਰਨ ਵੀ ਜਾਣਾ ਹੁੰਦਾ, ਫਿਰ ਉਹ ਵਿਚਾਰੀ ਹੁਣ ਤੁਹਾਡੇ ਵਾਸਤੇ ਇੰਨਾ ਟਾਈਮ ਨਹੀਂ ਨਾ ਕੱਢ ਸਕਦੀ, ਇਸ ਕਰਕੇ ਨਾ ਤੰਗ ਕਰਿਆ ਕਰੋ ਉਹਨੂੰ।
YouTube time ਕਿੰਨਾ ਹੈ ਵੀਡੀਓ ਵਲੋਗਸ ਦਾ? ਮੈਂ ਸਾਰਿਆਂ ਨੂੰ ਦੱਸਦੀ ਹੁੰਦੀ ਹਾਂ, ਟਾਈਮ YouTube vlogs ਦਾ ਆਪਣਾ ਹੈਗਾ ਹੈ ਪੰਜ ਵਜੇ, ਠੀਕ ਆ।
ਭੈਣੇ, ਨਾ ਬੋਲਿਆ ਕਰ ਤੂੰ ਇੰਨਾ, ਨਾ ਇੰਨੀ ਫੁਕਰੀ ਬਣਿਆ ਕਰ। ਵਲੋਗਸ ਨਹੀਂ ਹੁੰਦਾ, ਵਲੋਗਸ ਹੁੰਦਾ। ਤੂੰ ਸਿੱਧਾ ਕਹਿ ਦਿਆ ਕਰ ਵੀਡੀਓ, ਨਾ ਬਾਹਲੀ ਫੁਕਰੀ ਮਾਰਿਆ ਕਰ। ਬਾਹਲਾ ਗੁੱਸਾ ਚੜ੍ਹਦਾ ਮੈਨੂੰ ਤੇਰੇ 'ਤੇ ਜਦੋਂ ਤੂੰ ਆਹ ਫੁਕਰੀ ਮਾਰਦੀ ਹੈ ਨਾ।
ਮੈਨੂੰ ਸਾਰੇ ਜਾਣੇ ਬਹੁਤ ਜ਼ਿਆਦਾ ਪੁੱਛਦੇ ਆ ਲਾਈਵ ਦੇ ਵਿੱਚ ਕਿ ਮੈਂ ਕਿ ਤੁਹਾਡੀ ਏਜ ਕਿੰਨੀ ਆ, ਹੈ ਨਾ। ਸੋ ਕਿਸੇ ਨੂੰ ਯਕੀਨ ਵੀ ਨਹੀਂ ਹੁੰਦਾ ਕਿ ਮੇਰੀ ਏਜ ਇੰਨੀ ਆ। I am seventeen years old and ਬਾਕੀ ਤੁਸੀਂ ਲਾ ਲਓ ਸੈਵਨਟੀਨ ਏਟੀਨ ਹੈ, ਇੰਨੀ ਹੈ, ਜ਼ਿਆਦਾ ਨਹੀਂ ਹੈ।
ਤੈਨੂੰ ਆਪਦੀ ਉਮਰ ਦਾ ਸਹੀ ਸਹੀ ਅੰਦਾਜ਼ਾ ਹੀ ਨਹੀਂ ਗਾ ਵੀ ਤੇਰੀ ਕਿੰਨੀ ਉਮਰ ਆ, ਅਤੇ ਗੱਲਾਂ ਤੂੰ ਐਂ ਕਰਦੀ ਆ ਖਨੀ ਕਿੱਡੀ ਕੁ ਵੱਡੀ ਗਿਆਨੀ ਮਹਾਂਗਿਆਨੀ ਹੈ ਤੂੰ।
ਅਤੇ ਬਾਕੀ ਕਈ ਇਹ ਵੀ ਕਹਿੰਦੇ ਕਿ ਲੱਗਦਾ ਨਹੀਂ ਹੈ, ਜ਼ਰੂਰੀ ਨਹੀਂ ਹੁੰਦਾ ਕਿ ਬੰਦਾ ਲੱਗਦਾ ਹੈ, ਠੀਕ ਆ। ਮੇਰੀ ਹਾਲੇ ਏਜ ਇੰਨੀ ਜ਼ਿਆਦਾ ਨਹੀਂ ਹੈਗੀ, ਘੱਟ ਹੀ ਹੈ। ਅਤੇ ਬਾਕੀ
ਉਮਰ ਇੰਨੀ ਛੋਟੀ ਅਤੇ ਕਾਂਡ ਇੰਨਾ ਵੱਡਾ। ਇੰਨੀ ਛੋਟੀ ਉਮਰ 'ਚ ਤੂੰ ਵਿਆਹ ਕਰਾ ਕੇ ਆਪਦੇ ਘਰ ਵਾਲੇ ਨੂੰ ਛੱਡ ਵੀ ਆਈ ਅਤੇ ਹੁਣ ਤੂੰ ਸਤਾਰਾਂ ਅਠਾਰਾਂ ਹੀ ਦੱਸੀ ਜਾਂਦੀ ਹੈ। ਜੇ ਮੰਨ ਲਾ ਤੂੰ ਸਤਾਰਾਂ ਦੀ ਵੀ ਹੋਈ ਅਤੇ ਅਠਾਰਾਂ ਦੀ ਹੁੰਦੀ ਹੁੰਦੀ ਤੂੰ ਦੂਜਾ ਵਿਆਹ ਫੇਰ ਕਰਾ ਲੈਣਾ ਅਤੇ ਉਹਨੂੰ ਵੀ ਛੱਡ ਆਏਂਗੀ। ਅਗਾਂਹ ਵੇਖੋ ਹੁਣ ਤੂੰ ਤੀਜਾ ਕਰਾਏਂਗੀ ਕਿ ਨਹੀਂ।
ਕਿ ਕਈ ਮੈਨੂੰ ਮੈਸੇਜ ਇਹ ਵੀ ਕਰਦੇ ਕਿ ਤੁਸੀਂ ਇੰਨੀ ਘੱਟ ਏਜ 'ਚ ਫੇਮਸ ਕਿਵੇਂ ਹੋ ਗਏ, ਇੱਦਾਂ ਉੱਦਾਂ। ਫੇਮਸ ਤਾਂ ਦੇਖੋ ਯਾਰ, ਮੈਂ ਮੇਰਾ ਸ਼ੌਂਕ ਸੀ ਵੀਡੀਓਜ਼ ਪਾਉਣ ਦਾ, ਹੈ ਨਾ। ਮੈਂ ਸ਼ੁਰੂ ਤੋਂ ਹੀ ਜਿੱਦਾਂ ਕਿ ਵੀਡੀਓ ਪਾਉਣ ਲੱਗੀ ਵੀ ਜਿੱਦਾਂ ਪਬਲਿਕ ਨੂੰ ਮੇਰੀ ਐਟੀਟਿਊਡ ਵਾਲਾ, ਮੇਰੀ ਐਕਟਿੰਗ ਬਹੁਤ ਜ਼ਿਆਦਾ ਪਸੰਦ ਆਈ, ਹੈ ਨਾ। ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਵੀ ਤੁਸੀਂ ਲਾ ਲਓ ਅੱਗੇ ਆਈ ਹਾਂ, ਜਿਹਦੇ ਕਰਕੇ ਮੈਨੂੰ ਹੋਰ ਮੋਟੀਵੇਸ਼ਨ ਮਿਲਿਆ ਅਤੇ ਮੈਨੂੰ ਖੁਸ਼ੀ ਹੋਈ। ਉਹਦੇ ਕਾਰਨ ਹੀ ਮੈਂ ਆਪਣਾ ਫੇਮਸ ਹੋਈ ਹਾਂ, ਯਾਨੀ ਕਿ ਪਬਲਿਕ ਨੂੰ ਮੇਰੀ ਪਬਲਿਕ ਨੂੰ ਮੇਰੀ ਤੁਸੀਂ ਲਾ ਲਓ ਮੇਰਾ ਐਟੀਟਿਊਡ ਪਸੰਦ ਆਇਆ ਜਿਹੜਾ ਵੀਡੀਓਜ਼ ਦੇ ਵਿੱਚ, ਯਾਨੀ ਕਿ ਵੀਡੀਓ ਐਕਟਿੰਗ ਹੋ ਗਈ ਜਿੱਦਾਂ।
ਫੇਮਸ ਇਹ ਹੋਈ ਆ, ਇਹਨੇ ਪਹਿਲਾਂ ਵਿਆਹ ਕਰਵਾਇਆ ਛੋਟੀ ਉਮਰ 'ਚ, ਫਿਰ ਆਪਦੇ ਘਰ ਵਾਲੇ ਨੂੰ ਛੱਡਿਆ, ਉਹਦੇ ਨਾਲ ਤਲਾਕ ਲਿਆ ਅਤੇ ਫਿਰ ਇਹਨੇ ਰੀਲਜ਼ ਬਣਾ ਕੇ, ਆਪਦੇ ਵਲੋਗਸ ਬਣਾ ਕੇ ਇੰਸਟਾਗ੍ਰਾਮ ਅਤੇ ਯੂਟਿਊਬ 'ਤੇ ਮੁਸ਼ਕ ਫੈਲਾਇਆ ਅਤੇ ਉਹਦੇ ਨਾਲ ਇਹ ਵਾਇਰਲ ਹੋ ਗਈ। ਇਹਦੇ ਨਾਲ ਇਹਨੂੰ ਫੇਮ ਮਿਲ ਗਈ ਯੂਟਿਊਬ 'ਤੇ ਮੁਸ਼ਕ ਫੈਲਾਉਣ ਦੀ। ਕਿਹੜੇ ਪਾਗਲ ਲੋਕ ਆ, ਮਹਾ ਪਾਗਲ ਲੋਕ ਆ, ਜਿਹੜੇ ਇਹਨੂੰ ਪੁੱਛਦੇ ਤੂੰ ਫੇਮਸ ਕਿਵੇਂ ਹੋਈ ਹੈ? ਕਿਹੜੇ ਪਾਸੋਂ ਫੇਮਸ ਆ ਇਹ? ਬਦਨਾਮ ਹੀ ਹੈ ਸਾਰੇ ਪਾਸਿਓਂ ਬਸ।
ਹੁਣ ਮੇਰੇ ਕੰਮ ਦਾ ਹੋ ਰਿਹਾ ਟਾਈਮ ਅਤੇ ਮੈਂ ਗੱਲਾਂ ਕਰਨ ਲੱਗ ਪਈ ਤੁਹਾਡੇ ਨਾਲ। ਅਤੇ
ਤੈਨੂੰ ਕਿਹਨੇ ਕਿਹਾ ਸੀ ਗੱਲਾਂ ਕਰਨ ਲਈ ਸਾਡੇ ਨਾਲ?
ਉਹ ਲਾਈਵ ਦੇ ਵਿੱਚ ਜਿਹੜੇ ਆਪਣਾ ਲਾਈਵ ਦੇ ਵਿੱਚ ਜਿਹੜੀ ਆਡੀਅੰਸ ਆਉਂਦੀ ਹੈ ਨਾ, ਲਾਈਵ ਵਿੱਚ ਜ਼ਰੂਰ ਲਾਈਕ ਕਰਿਆ ਕਰੋ ਐਂਡ ਆਪਣਾ ਨੇਮ ਜ਼ਰੂਰ ਦੱਸ ਦਿਆ ਕਰੋ ਜਿਹੜੇ ਲਾਈਕ ਕਰਦੇ ਨੇ। ਸੋ ਲਾਈਕ ਉੱਦਾਂ ਮੇਰੀ ਵੀਡੀਓਜ਼ 'ਤੇ ਵਾਧੂ ਆ ਜਾਂਦੇ ਆ ਵਲੋਗਸ 'ਚ, ਤੁਸੀਂ ਲਾ ਲਓ ਇਹਦੇ ਇੰਸਟਾਗ੍ਰਾਮ। ਮੈਂ ਕਦੇ ਬੋਲ ਕੇ ਨਹੀਂ ਕਿਹਾ ਵੀ ਮੈਨੂੰ ਲਾਈਕ ਕਰੋ, ਮੈਨੂੰ ਲਾਈਕ ਬਹੁਤ ਆਉਂਦੇ ਆ।
ਤੂੰ ਨਾ ਇੱਕ ਸਟੈਂਡ 'ਤੇ ਰਿਹਾ ਕਰ, ਤੇਰਾ ਕੋਈ ਸਟੈਂਡ ਹੀ ਹੈ ਨਹੀਂ ਗਾ, ਤਾਂ ਹੀ ਤਾਂ ਤੂੰ ਇੰਨੀ ਬਦਨਾਮ ਆ। ਹੁਣੇ ਤਾਂ ਤੂੰ ਕਹਿ ਕੇ ਹਟੀ ਸੀਗੀ ਵੀ ਜਿਹੜੇ ਵੀ ਮੇਰੀ ਲਾਈਵ ਵਿੱਚ ਆਉਂਦੀ ਆ ਆਡੀਅੰਸ, ਉਹ ਉਹਨੂੰ ਲਾਈਕ ਜ਼ਰੂਰ ਕਰਿਆ ਕਰੇ, ਅਤੇ ਹੁਣ ਤੂੰ ਕਹੀਏ ਨਹੀਂ ਕਦੇ ਤੂੰ ਲਾਈਕ ਮੰਗੇ ਨਹੀਂ ਗੇ। ਜੇ ਤੈਨੂੰ ਇੰਨੇ ਹੀ ਲਾਈਕ ਆਉਂਦੇ, ਤੂੰ ਲਾਈਕ ਮੰਗਦੀ ਕਾਹਦੇ ਵਾਸਤੇ ਆ? ਸਿਰੇ ਦੀ ਝੂਠੀ ਆ ਤੂੰ, ਤਾਂ ਹੀ ਬਦਨਾਮ ਬਾਹਲੀ ਆ। ਸੌਰੀ ਗਾਇਸ, ਆਹ ਮੈਂ ਵੀਡੀਓ ਆ ਜਿਹੜੀ ਸਹੀ ਆਵਾਜ਼ ਵਿੱਚ ਨਹੀਂ ਚਲਾ ਸਕਦੀ, ਕਿਉਂਕਿ ਇਸ ਬੰਦੇ ਨੇ ਇੰਸਟਾਗ੍ਰਾਮ ਅਤੇ ਯੂਟਿਊਬ 'ਤੇ ਇੰਨਾ ਗੰਦ ਪਾਇਆ ਹੋਇਆ ਨਾ, ਬਹੁਤ ਜ਼ਿਆਦਾ, ਇੰਨੀਆਂ ਗੰਦੀਆਂ ਗਾਲਾਂ ਕੱਢਦਾ ਨਾ ਇਹ। ਮੈਨੂੰ ਇਹ ਨਹੀਂ ਸਮਝ ਆਉਂਦੀ ਯੂਟਿਊਬ ਇੰਸਟਾਗ੍ਰਾਮ ਇਹੋ ਜਿਹਿਆਂ ਨੂੰ ਕਿਉਂ ਨਹੀਂ ਉਹ ਕਰਦਾ ਗਾ, ਇਹਨਾਂ ਚੈਨਲ ਕਿਉਂ ਨਹੀਂ ਬੰਦ ਕਰਦਾ? ਕੱਢੋ ਇਹਨਾਂ ਨੂੰ ਯਾਰ ਯੂਟਿਊਬ ਇੰਸਟਾਗ੍ਰਾਮ 'ਚੋਂ ਬਾਹਰ। ਇਹਨਾਂ ਕਰਕੇ ਇੰਨਾ ਗੰਦ ਪਿਆ ਹੋਇਆ ਨਾ, ਜਿਹੜੇ ਨਿੱਕੇ ਨਿੱਕੇ ਜਵਾਕ ਵੇਂਹਦੇ ਹੋਣਗੇ ਉਹਨਾਂ 'ਤੇ ਕੀ ਅਸਰ ਪੈਂਦਾ ਹੋਊਗਾ। ਇਹਨਾਂ ਨੂੰ ਜਮਾਂ ਸ਼ਰਮ ਨਹੀਂ ਆਉਂਦੀ ਇਹੋ ਜਿਹੀ ਗੱਲ ਕਰਦੇ ਨੇ, ਇੰਨੀ ਗੰਦੀ ਗੱਲ ਕਰਦੇ ਆ ਨਾ। ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਤੁਸੀਂ ਇਹਨੂੰ ਜ਼ਰੂਰ ਰੋਸਟ ਕਰੋ, ਵੀ ਜੇ ਤੁਸੀਂ ਦੂਜਿਆਂ ਨੂੰ ਰੋਸਟ ਕਰਦੇ ਹੋ, ਅਤੇ ਮੈਨੂੰ ਨਹੀਂ ਪਤਾ ਸੀਗਾ ਵੀ ਇੰਨਾ ਗੰਦ ਬਕਦਾ ਹੋਊਗਾ। ਮੈਨੂੰ ਸੀਗਾ ਜਿਵੇਂ ਦੂਜੇ ਵੀਡੀਓਜ਼ ਹੁੰਦੇ, ਵਲੋਗ ਹੁੰਦੇ ਆ, ਉਹਨਾਂ ਦੀ ਤਰ੍ਹਾਂ ਹੀ ਹੋਊਗਾ, ਪਰ ਜਦੋਂ ਮੈਂ ਇਹਨਾਂ ਦੀ ਇੰਸਟਾਗ੍ਰਾਮ I D ਖੋਲ੍ਹੀ ਨਾ, ਇੰਨਾ ਗੰਦ ਪਾਇਆ ਹੋਇਆ ਇਹਨੇ ਇੰਸਟਾਗ੍ਰਾਮ 'ਤੇ ਵੀ ਮੈਂ ਬਸ ਦੋ ਵੀਡੀਓ ਵੇਖੀਆਂ ਅਤੇ ਉਦੋਂ ਅੱਗੇ ਤੀਜੀ ਵੀਡੀਓ ਦੇਖਣ ਦੀ ਮੇਰੀ ਹਿੰਮਤ ਨਹੀਂ ਹੋਈ, ਇੰਨਾ ਗੰਦ ਪਾਇਆ ਹੋਇਆ ਇਸ ਬੰਦੇ ਨੇ। ਅਤੇ ਮੈਂ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਇਸ ਬੰਦੇ ਨੂੰ ਜ਼ਰੂਰ ਰੋਸਟ ਕਰਿਓ, ਅਤੇ ਮੈਂ ਕਿਹਾ ਚੱਲ ਮੈਂ ਇਹਨੂੰ ਰੋਸਟ ਕਰੂੰਗੀ, ਪਰ ਮੈਂ ਇਹਦੀ ਵੀਡੀਓ ਜਿਹੜੀ ਸਹੀ ਵੋਇਸ 'ਚ ਨਹੀਂ ਲਗਾ ਸਕਦੀ ਗੀ।
ਅਤੇ ਤੁਸੀਂ ਵੀ ਸਾਰੇ ਇਹਦੇ ਚੈਨਲ ਨੂੰ ਆ ਜਿਹੜੇ ਇਹਦੇ ਇੰਸਟਾਗ੍ਰਾਮ I D, YouTube channel ਨੂੰ ਰਿਪੋਰਟ ਜ਼ਰੂਰ ਕਰਿਓ, ਤਾਂ ਕਿ ਜਿਹੜਾ ਇਹਦਾ ਇੰਸਟਾਗ੍ਰਾਮ ਅਤੇ YouTube channel ਆ ਬੰਦ ਹੋ ਸਕੇ। ਇਹਨੇ ਇੰਨਾ ਗੰਦ ਪਾਇਆ ਹੋਇਆ ਨਾ, ਇਹਨਾਂ ਦੀਆਂ ਵੀਡੀਓਸ ਵੇਖ ਵੇਖ ਕੇ ਅੱਜ ਕੱਲ੍ਹ ਦੇ ਬੱਚਿਆਂ 'ਤੇ ਕੀ ਅਸਰ ਪੈਂਦਾ ਹੋਊਗਾ। ਹਾਂਜੀ ਗਾਇਜ਼, ਮਿਲਦੇ ਹਾਂ ਫਿਰ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
अब तुम लोग गलती से अगर नए हो तो सब्सक्राइब करो, वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।